ਸਤਿ ਸ਼੍ਰੀ ਅਕਾਲ ਜੀ, ਮੈਂ ਸਤਿੰਦਰ ਤੇ vasda punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। 2024 ਦੀਆਂ ਲੋਕ ਸਭਾ ਚੋਣਾਂ ਪੰਜਾਬ 'ਚ 7ਵੇਂ ਗੇੜ ਦੀ 1 ਜੂਨ ਨੂੰ ਹੋਣ ਜਾ ਰਹੀਆਂ ਨੇ ਤੇ ਗੱਲ ਕਰ ਲਈਏ, ਅੱਜ vasda punjab ਦੀ ਟੀਮ ਹੈ ਉਹ ਪਹੁੰਚੀ ਹੈ ਲੁਧਿਆਣੇ ਲੋਕ ਸਭਾ ਕਨਸਟੀਟੂਐਂਸੀ ਦੇ ਵਿੱਚ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਦੇ ਲੋਕਾਂ ਨਾਲ ਕਿ ਉਹਨਾਂ ਦੇ ਇਸ ਪੱਖ ਦੀ ਸਿਆਸਤ ਨੂੰ ਵੇਖਦੇ ਹੋਏ ਕੀ ਨਜ਼ਰੀਆ ਹੈ। ਸਤਿ ਸ਼੍ਰੀ ਅਕਾਲ ਜੀ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਐਤਕੀ ਕੌਣ ਜਿੱਤ ਸਕਦਾ ਹੈ, ਕਿਸ ਦੇ ਪੱਖ ਦੀ ਹਵਾ ਨਜ਼ਰ ਆ ਰਹੀ ਹੈ ਤੁਹਾਨੂੰ?
पूरे भारत में मिली जुली सरकार जीतेगी, मोदी सफा हो जाएगा।
ਲੁਧਿਆਣੇ ਦੇ ਵਿੱਚ ਤੁਹਾਨੂੰ ਕੌਣ ਲੱਗਦਾ ਕਿ ਲੁਧਿਆਣੇ 'ਚ ਕੌਣ ਜਿੱਤ ਸਕਦਾ ਹੈ?
लुधियाना में झाड़ू वाला जीतेगा।
ਜੀ, ਤਾਂ ਸਰ ਤੁਹਾਨੂੰ ਕੀ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਮੇਰੇ ਵੋਟਰ ਦਾ ਕੋਈ ਪਤਾ ਨਹੀਂ ਕਿਹੜੇ ਪਾਸੇ ਹੋ ਜਾਣਾ। ਝਾੜੂ ਵਾਲੇ ਚਾਂਸ ਘੱਟ ਆ।
अब की बारी
ਤੇ ਤੁਹਾਨੂੰ ਕੀ ਲੱਗਦਾ ਹੈ ਕਿ
ਸ਼ਹਿਰਾਂ ਦੇ ਵਿੱਚ ਕਿਉਂਕਿ ਮਹਾਜਨ ਤਬਕਾ ਜ਼ਿਆਦਾ, ਜਿਹਨੂੰ ਆਪਾਂ ਕਹਿ ਦਿੰਦੇ ਲਾਲ ਤਬਕਾ, ਤੇ ਮੋਦੀ ਹੀ 90% ਮੋਦੀ ਹੀ ਜਿੱਤੂਗਾ ਸ਼ਹਿਰਾਂ 'ਚ, ਪਿੰਡਾਂ ਦਾ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ 2024 ਦੀਆਂ ਲੋਕ ਸਭਾ ਚੋਣਾਂ ਨੇ ਉਹ ਕੌਣ ਜਿੱਤ ਸਕਦਾ ਹੈ ਜਾਂ ਕਿਸ ਦੇ ਪੱਖ ਦੀ ਹਵਾ ਤੁਹਾਨੂੰ ਨਜ਼ਰ ਆ ਰਹੀ ਹੈ?
ਹਵਾ ਲੱਗਦੀ ਹੈ ਆਪਣੇ ਪੱਪੀ ਦੀ, ਪੱਪੀ ਆਮ ਪਾਰਟੀ ਦੀ।
ਜੀ, ਤਾਂ ਤੁਸੀਂ ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ? ਜਿਵੇਂ ਕਿ ਕਈਆਂ ਦਾ ਮੁੱਦਾ ਹੁੰਦਾ ਬੇਰੋਜ਼ਗਾਰੀ, ਕਈਆਂ ਦਾ ਹੁੰਦਾ ਵਾ ਕਿ ਕੰਮ ਵਧੀਆ ਹੋਣੇ ਚਾਹੀਦੇ, ਤਾਂ ਤੁਸੀਂ ਕਿਹੜੇ ਮੁੱਦਿਆਂ ਨੂੰ ਮੁੱਖ ਰੱਖ?
ਕੋਈ ਨਹੀਂ ਹੋ ਰਿਹਾ ਇਸ ਵੇਲੇ।
ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੋਲੋ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ ਜਾਂ ਤੁਹਾਨੂੰ ਕਿਸ ਦੇ ਪੱਖ ਦੀ ਹਵਾ ਨਜ਼ਰ ਆ ਰਹੀ ਹੈ?
ਪੱਖ ਦੀ ਹਵਾ ਤਾਂ ਮੈਨੂੰ ਤਾਂ ਕੋਈ ਨਜ਼ਰ ਨਹੀਂ ਆ ਰਹੀ।
ਪਰ ਤੁਹਾਨੂੰ ਕੀ ਲੱਗਦਾ ਹੈ ਕਿ ਲੁਧਿਆਣੇ 'ਚ ਕਿਹਦਾ ਪ੍ਰਭਾਵ ਜ਼ਿਆਦਾ ਹੈ? ਜੇ ਆਪਾਂ ਗੱਲ ਕਰ ਲਈਏ ਰਾਜਾ ਵੜਿੰਗ ਜਾਂ ਰਵਨੀਤ ਬਿੱਟੂ, ਅਸ਼ੋਕ ਪ੍ਰਾਸ਼ਰ ਪੱਪੀ ਔਰ ਰਣਜੀਤ ਸਿੰਘ ਢਿੱਲੋਂ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹਦੇ ਪੱਖ ਦੀ ਹਵਾ ਜ਼ਿਆਦਾ ਹੈ?
मोदी को ही पाऊंगा जी वोट।
ਜੀ, ਤਾਂ ਮਤਲਬ ਤੁਸੀਂ ਰਵਨੀਤ ਸਿੰਘ ਬਿੱਟੂ ਦੇ ਹੱਕ 'ਚ ਹੋ?
हाँ जी, हाँ जी, मोदी।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਕੌਣ ਲੱਗਦਾ ਕਿ ਐਤਕੀ ਕੌਣ ਜਿੱਤ ਸਕਦਾ ਹੈ ਲੁਧਿਆਣੇ ਦੇ ਵਿੱਚ? ਲੁਧਿਆਣੇ ਦੇ ਵਿੱਚ ਤੁਹਾਨੂੰ ਕੌਣ ਲੱਗਦਾ ਕਿ ਐਤਕੀ ਵੋਟਾਂ ਕੌਣ ਜਿੱਤ ਸਕਦਾ ਹੈ?
ਠੀਕ ਹੈ, ਦੱਸੀਏ ਜੀ, ਪੱਪੂ ਸਾਹਪੁਰੀਆ ਜਾਂ ਤਾਂ ਫਿਰ ਜੋ ਹੈ क्या ਨਾਮ ਰਵਨੀਤ ਸਿੰਘ ਬਿੱਟੂ, ਦੋ ਹੀ ਟੱਕਰ।
ਸਤਿ ਸ਼੍ਰੀ ਅਕਾਲ ਮੈਮ, ਤੁਹਾਨੂੰ ਕੌਣ ਲੱਗਦਾ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਰਵਨੀਤ ਬਿੱਟੂ, ਰਾਜਾ ਵੜਿੰਗ, ਰਣਜੀਤ ਢਿੱਲੋਂ ਕੌਣ ਜਾਂ ਅਸ਼ੋਕ ਪ੍ਰਾਸ਼ਰ ਪੱਪੀ?
ਲੱਗਦਾ ਚਾਂਸ ਪ੍ਰੈਸ਼ਰ ਦਾ ਇਸ ਪੱਪੀ ਦਾ। ਹਾਂਜੀ, ਸਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕੀ ਲੱਗਦਾ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ ਜਾਂ ਤੁਹਾਨੂੰ ਕਿਸ ਸਿਆਸੀ ਪੱਖ ਦੀ ਹਵਾ ਨਜ਼ਰ ਆ ਰਹੀ ਹੈ?
ਮੈਨੂੰ ਵੀ लगता कि जिसका झाड़ू लगता जीत जाएगा और क्या।
ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੀ ਸਿਆਸੀ ਧਿਰ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਪਾਰਟੀ ਕਈ ਲਾਈਟ ਫ੍ਰੀ, ਪਾਣੀ ਫ੍ਰੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਸ ਸਿਆਸੀ ਪੱਖ ਦੇ ਵੱਲ ਦੀ ਤੁਹਾਨੂੰ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਜ਼ੋਰ ਤਾਂ ਦੇਖੋ ਉਹਦਾ ਹੀ ਹੈ, ਕਾਂਗਰਸ ਦਾ ਹੀ ਹੈ, ਬਾਕੀ ਦੇਖੋ ਕਹਿ ਨਹੀਂ ਸਕਦੇ।
ਤੇ ਤੁਸੀਂ ਕਾਂਗਰਸ ਦੇ ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ?
ਕਾਂਗਰਸ ਦਾ ਮੁੱਦਾ ਐਸਾ ਕੋਈ ਵੀ ਨਹੀਂ ਜਿਹਨੂੰ ਵੋਟ ਪਾਈਏ।
ਫਿਰ ਤੁਸੀਂ ਕਾਂਗਰਸ ਨੂੰ ਕਿਵੇਂ?
ਕਾਂਗਰਸ ਦੀਆਂ ਦੋ ਤਿੰਨ ਸਿਆਸੀ ਪਾਰਟੀਆਂ ਇਕੱਠੀਆਂ ਹੋ ਗਈਆਂ, ਇਸ ਕਰਕੇ ਸ਼ਾਇਦ ਵੋਟ ਲੈ ਜਾਵੇ।
ਠੀਕ ਹੈ ਜੀ।
ਇੱਥੇ ਹੈ ਕਿਹੜੇ ਬ੍ਰਦਰ ਸੀ ਜਿਹੜੇ ਦੋ ਉੱਧਰੋਂ ਹੈਗੇ ਆਤਮਨਗਰ ਪਾਰਕ ਚੋਂ ਦੋ ਐਮਐਲਏ ਸੀਗੇ ਉਹਨਾਂ ਦੇ,
ਬੈਂਸ, ਸਿਮਰਜੀਤ ਸਿੰਘ ਬੈਂਸ।
ਬੈਂਸ ਬ੍ਰਦਰ ਕਰਕੇ ਇਹਨਾਂ ਦੀ ਵੋਟ ਹੈਵੀ ਹੋ ਸਕਦੀ ਹੈ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ?
ਅਸੀਂ ਬੀਜੇ ਨੂੰ ਪਾਵਾਂਗੇ, ਬੀਜੇਪੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਇਹ ਨਹੀਂ ਬੋਲਣਾ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ?
ਮੋਦੀ ਸਰਕਾਰ।
ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ 2024 ਦੀਆਂ ਲੋਕ ਸਭਾ ਚੋਣਾਂ ਕੌਣ ਜਿੱਤ ਸਕਦਾ ਹੈ? ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਹੈ ਜਾਂ ਕੌਣ ਐਤਕੀ ਜਿੱਤ ਸਕਦਾ ਹੈ ਲੁਧਿਆਣੇ ਦੇ ਵਿੱਚ?
ਕੋਈ ਅੰਦਾਜ਼ਾ ਨਹੀਂ ਹੈ ਅਭੀ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ?
ਵੋਟ ਜਿਹੜਾ ਅੱਛਾ ਕੰਮ ਕਰ ਰਿਹਾ ਉਹਨੂੰ ਹੀ ਪਾਵਾਂਗੇ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ?
ਮੁੱਦੇ ਜਿਹੜੇ ਅੱਛੇ ਕੰਮ ਕਰ ਰਹੇ, ਵਧੀਆ ਕੰਮ ਕਰ ਰਹੇ।
ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ, ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ? ਕਿਹਦੀ?
ਕਾਂਗਰਸ।
ਤੇ ਕਾਂਗਰਸ ਦੇ ਤੁਸੀਂ ਕਿੰਨਾ ਪੱਖ ਨੂੰ ਦੇਖ ਕੇ ਹੋਏ ਵੋਟ ਪਾਓਗੇ?
ਬਹੁਤ ਵਧੀਆ ਹੋਏਗੀ, ਅੱਜ ਆਣਾ ਹੀ ਸਾਰੇ ਪਾਸੇ ਕਾਂਗਰਸ ਹੈ ਜੀ।
ਮਤਲਬ ਤੁਸੀਂ ਵੋਟ ਐਤਕੀ ਕਾਂਗਰਸ ਨੂੰ ਪਾਓਗੇ?
ਕਾਂਗਰਸ ਨੂੰ ਪਾਵਾਂਗੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਕਾਂਗਰਸ ਹੀ ਆਏਗੀ ਜੀ। ਕਿਹੜਾ ਹੈ?
ਰਾਜਾ ਵੜਿੰਗ।
ਰਾਜਾ ਵੜਿੰਗ।
ਤੁਹਾਨੂੰ ਕੀ ਲੱਗਦਾ ਹੈ ਸਰ, ਐਤਕੀ ਕੌਣ ਆ ਸਕਦਾ ਹੈ?
ਇੱਦਾਂ ਦੀ ਗੱਲ ਨਹੀਂ ਹੈ ਜੀ, ਕੰਪੀਟੀਸ਼ਨ ਤਾਂ ਇਹਨਾਂ 'ਚ ਵੀ ਪੂਰਾ ਇਸ ਟਾਈਮ, ਪਰ ਸਰਕਾਰ ਤਾਂ ਦੇਖੋ ਜੀ ਬੀਜੇਪੀ ਦੀ ਬਣੇਗੀ। ਬਾਕੀ ਕਾਂਗਰਸ ਦਾ ਵੀ ਠੀਕ ਆ, ਇੱਥੇ ਆਪਣੇ ਸ਼ਹਿਰਾਂ 'ਚ ਥੋੜਾ ਘੱਟ ਹੈ, ਪਿੰਡਾਂ 'ਚ ਫਿਰ ਕਾਂਗਰਸ।
ਤੇ ਤੁਸੀਂ ਕਿਹਨੂੰ ਐਤਕੀ ਵੋਟ ਪਾਓਗੇ?
ਇਹ ਤਾਂ ਦੇਖੋ ਜੀ, ਵੈਸੇ ਤਾਂ ਬੀਜੇਪੀ ਨੂੰ ਹੀ ਵੋਟ ਪਾਵਾਂਗੇ ਜੀ, ਬਾਕੀ ਦੇਖਦੇ ਹਾਂ ਜੀ, ਇਹ ਫਿਲਹਾਲ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਸਰ, ਤੁਸੀਂ ਕੀ ਕਹਿ ਰਹੇ ਹੋ?
ਵੋਟ ਜਿਹਨੂੰ ਮਰਜ਼ੀ ਪਾਓ, ਸੈਂਟਰ ਮੋਦੀ ਹੀ ਆਏਗਾ ਜੀ।
ਪਰ ਐਤਕੀ ਲੁਧਿਆਣੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਲੁਧਿਆਣੇ 'ਚ ਜੀ ਦੋਨੇ ਹੀ ਹੈਗੇ ਆ, ਕਾਂਗਰਸ ਵੀ ਹੈ ਤਾਂ ਬੀਜੇਪੀ ਵੀ ਹੈ, ਬਰਾਬਰ।
ਤੇ ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਤਾਂ ਰੂਟੀਨ ਸਰ ਬੀਜੇਪੀ ਨੂੰ ਪਾਣੇ, ਬੀਜੇਪੀ ਨੂੰ ਪਾਵਾਂਗੇ।
ਸਰ, ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਹਾਲੇ ਕੋਈ ਸੋਚਿਆ ਨਹੀਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ, ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਆਮ ਪਾਰਟੀ ਜਿੱਤ ਸਕਦੀ ਆ।
ਤੇ ਤੁਸੀਂ ਐਤਕੀ ਕਿਹਨੂੰ ਵੋਟ ਪਾਓਗੇ?
ਆਮ ਪਾਰਟੀ ਨੂੰ।
ਠੀਕ ਹੈ ਜੀ। ਤਾਂ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਵਿੱਚ ਕੌਣ ਜਿੱਤ ਸਕਦਾ ਹੈ?
ਸੇਮ।
ਤੇ ਤੁਸੀਂ ਵੋਟ ਕਿਹਨੂੰ ਪਾਓਗੇ?
ਆਪ ਨੂੰ।
ਠੀਕ ਹੈ ਜੀ। ਤੇ ਤੁਸੀਂ ਆਪਦੇ ਕਿਹੜੇ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ?
ਇੱਕ ਤਾਂ ਬਿਜਲੀ ਦਾ ਬਿੱਲ ਮਾਫ ਕੀਤਾ ਇਹਨਾਂ ਨੇ, ਔਰ ਅਸੀਂ ਕਹਿੰਦੇ ਨਿਆ ਕੈਂਡੀਡੇਟ ਆਇਆ, ਉਹਨੂੰ ਅਜਮਾ ਕੇ ਦੇਖੀਏ ਵੀ ਕਿੱਦਾਂ ਦਾ ਕੰਮ ਕਰ ਰਿਹਾ। ਪਹਿਲੇ ਪੁਰਾਣੇ ਦਾ ਅਜਮਾਏ ਹੋਏ ਆ।
ਤਾਂ ਮਤਲਬ ਤੁਸੀਂ ਆ ਜਿਹੜੀ ਆਪ ਸਰਕਾਰ ਦੀ ਜਿਹੜਾ ਹੁਣ ਦਾ ਕਾਰਗੁਜ਼ਾਰ ਹੈ ਪੰਜਾਬ ਸਰਕਾਰ ਦੇ ਵਿੱਚ, ਮਤਲਬ ਤੁਸੀਂ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੋਕ ਸਭਾ ਚੋਣਾਂ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਪੱਪੀ ਆਏਗਾ ਜੀ।
ਤੇ ਤੁਸੀਂ ਐਤਕੀ ਕਿਹਨੂੰ ਵੋਟ ਪਾਓਗੇ?
ਝਾੜੂ ਨੂੰ।
ਠੀਕ ਹੈ ਜੀ। ਤਾਂ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਉਹੀ ਪੱਪੀ ਆਏਗਾ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ?
ਇਹਨੂੰ ਹੀ ਪਾਵਾਂਗੇ, ਪਿਛਲੀ ਵਾਰ ਵੀ ਇਹਨੂੰ ਹੀ ਪਾਈ ਸੀਗੀ।
ਤੇ ਤੁਸੀਂ ਇਹਨਾਂ ਦੇ ਕਿਹੜੇ ਕੰਮ ਤੋਂ ਖੁਸ਼ ਹੋ ਕੇ ਇਹਨਾਂ ਨੂੰ ਵੋਟ ਪਾਓਗੇ?
ਬਿਜਲੀ ਫ੍ਰੀ ਕੀਤੀ ਹੈ ਘਰਾਂ 'ਚ।
ਠੀਕ ਹੈ ਜੀ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਧਿਰ ਦੀ ਹਵਾ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ?
ਕਾਂਗਰਸ ਹੀ ਜਿੱਤ ਸਕਦੀ ਹੈ ਮੈਡਮ।
ਤੇ ਤੁਸੀਂ ਕਿਹਨੂੰ ਵੋਟ ਪਾਓਗੇ?
ਵੋਟ ਤਾਂ ਹੁਣ ਦੇਖਣਾ ਹੀ ਪੈਣਾ ਮੈਡਮ ਜੀ, ਕਿਹਨੂੰ ਪਾਣੀ ਹੈ ਹੁਣ।
ਠੀਕ ਹੈ ਜੀ, ਬਟ ਤੁਸੀਂ ਕਿਹੜੇ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ? ਕਿਹੜੇ ਮੁੱਦੇ ਅਹਿਮ ਰਹਿਣਗੇ?
ਇਹ ਤਾਂ ਪਤਾ ਨਹੀਂ, ਕਾਂਗਰਸ ਨੂੰ ਪਾ ਸਕਦੇ ਹੋ।
ਠੀਕ ਹੈ ਜੀ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਝਾੜੂ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ?
ਇਹ ਤਾਂ ਹੁਣ ਉਹਦੇ ਮੌਕੇ ਤੇ ਪਤਾ ਲੱਗੂਗਾ।
ਕਿੰਨਾ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਐਤਕੀ ਵੋਟ ਪਾਓਗੇ?
ਮੁੱਦੇ ਆਹੀ ਆ, ਜਿਵੇਂ ਕਿ ਨਸ਼ਾ ਇੱਥੇ ਛੁੱਟ ਉਹ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ। ਜਿਹੜਾ ਗੈਰ ਕਾਨੂੰਨੀ ਨਸ਼ਾ ਹੁੰਦਾ, ਚਿੱਟਾ ਬਹੁਤ ਵਿਕ ਰਿਹਾ, ਨੌਜਵਾਨ ਪੀੜ੍ਹੀ ਸਾਰੀ ਖਰਾਬ ਹੋ ਰਹੀ ਹੈ, ਬੱਚੇ ਬੱਚਾ ਪੀ ਰਿਹਾ ਚਿੱਟਾ। ਇਹ ਬੰਦ ਹੋਣਾ ਚਾਹੀਦਾ। ਸਰਕਾਰ ਆਵੇ ਜਿਹੜੀ ਮਰਜ਼ੀ ਵੀ ਇਹ ਨਸ਼ਾ ਬੰਦ ਕਰਾਵੇ। ਮੇਨ ਨਸ਼ੇ ਦੇ ਬਹੁਤ ਪੰਜਾਬ ਉੱਡ ਰੁੜ ਗਿਆ ਵਾ ਆਪਣਾ। ਤੁਹਾਨੂੰ ਪਤਾ ਜਿਹੜੇ ਆ ਮਿਹਨਤ ਕਰਨ ਵਾਲੇ ਲੁੱਟੀ ਜਾਂਦੇ ਆ ਚਿੱਟਾ ਪੀਣ ਵਾਲੇ, ਕਿਉਂਕਿ ਨਸ਼ੇ ਜੋਗੇ ਉਹਨਾਂ ਕੋਲ ਪੈਸੇ ਹੁੰਦੇ ਨਹੀਂ, ਅਗਲੇ ਚੋਰੀਆਂ ਠੱਗੀਆਂ ਹੀ ਕਰਨੀਆਂ ਉਹਨਾਂ ਨੇ।
ਠੀਕ ਹੈ ਜੀ।
ਵੋਟ ਉਹਨੂੰ ਪਾਣੀ ਜਿਹੜੀ ਸਰਕਾਰ ਇੱਥੇ ਨਸ਼ਾ ਛੁਡਾਵੇ, ਇੱਥੇ ਭ੍ਰਸ਼ਟਾਚਾਰ ਜਿਹੜਾ ਆਪਣੇ ਇੱਥੇ ਹੋ ਰਿਹਾ ਵਾ ਉਹ ਖਤਮ ਕਰੇ, ਉਹਨੂੰ ਵੋਟ ਪਾਣੀ ਆਪਾਂ।
ਤਾਂ ਇੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਲੁਧਿਆਣੇ ਦੇ ਵਿੱਚ ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਡਮ, ਮੇਨ ਤਾਂ ਦੋ ਪਾਰਟੀਆਂ ਦੀਆਂ ਹੈਗੀ ਟੱਕਰ ਆਪਸ 'ਚ, ਰਾਜਾ ਵੜਿੰਗ, ਪੱਪੀ।
ਤੇ ਤੁਸੀਂ ਐਤਕੀ ਕਿਹਨੂੰ ਵੋਟ ਪਾਓਗੇ?
ਅਸੀਂ ਸੋਚਾਂਗੇ, ਵੋਟ ਜੀ ਐਸੀ ਚੀਜ਼ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ।
ਤੇ ਕਿੰਨਾ ਮੁੱਦੇ ਤਾਂ ਬੰਦਾ ਦੱਸ ਸਕਦਾ ਕਿ ਕਿੰਨਾ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਵੋਟ ਪਾਓਗੇ?
ਮੁੱਦੇ ਜੀ ਸਹੀ ਚੱਲ ਰਹੇ ਸਾਡੇ ਉੱਤੇ, ਸਹੀ ਚੱਲ ਰਹੇ ਨੇ ਬਿਲਕੁਲ, ਕੋਈ ਤਾਂ ਮੁਸ਼ਕਲ ਨਹੀਂ ਇਸ ਟਾਈਮ ਹੈ ਰਹੀ। ਕਾਰੋਬਾਰ 'ਚ ਮੰਦਾ ਬੁੰਦਾ ਜ਼ਰੂਰ ਚੱਲ ਰਿਹਾ। ਹੁਣ election ਤੇ ਉਹ ਵੀ ਟ੍ਰੇਨਾਂ ਵੀ ਚੱਲ ਪਈਆਂ ਹੁਣ ਆਪਣੀਆਂ, ਸਭ ਕੁਝ ਠੀਕ ਹੋ ਰਿਹਾ।
ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਦੋ ਹੀ ਪਾਰਟੀਆਂ ਜੀ ਮੇਨ ਤਾਂ, ਇੱਕ ਕਾਂਗਰਸ ਹੈ, ਇੱਕ ਝਾੜੂ ਵਾਲੇ ਬਸ।
ਤੇ ਤੁਸੀਂ ਐਤਕੀ ਕਿਹਨੂੰ ਵੋਟ ਪਾਓਗੇ ਫਿਰ?
ਇਹ ਤੇ ਫਿਲਹਾਲ ਸੋਚਿਆ ਨਹੀਂ ਕਿਹਨੂੰ ਪਾਣੀ ਹੈ।
ਕਿੰਨਾ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਵੋਟ ਪਾਓਗੇ?
ਮੁੱਦੇ ਕਿਹੜੇ ਆ ਜੀ? ਮੁੱਦੇ ਤੁਹਾਨੂੰ ਪਤਾ ਹੈ, ਇੱਥੇ ਕੋਈ ਸਾਥ ਦਿੰਦਾ ਨਹੀਂ ਕਿਸੇ ਦਾ ਵੀ, ਕੋਈ ਪਾਰਟੀ ਜਿਹੜੀ ਆਉਂਦੀ ਹੈ। ਬਸ ਦੇਖਾਂਗੇ ਐਤਕੀ, ਫਿਰ ਸੋਚਾਂ ਕਿਹਨੂੰ ਪਾਣੀ ਵੋਟ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ ਜਾਂ ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਂ ਤਾਂ ਜੀ ਕਾਂਗਰਸ ਨੂੰ ਪ੍ਰੋਵਾਈਡ ਕਰਦਾ ਜੀ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ ਫਿਰ?
ਕਾਂਗਰਸ, ਰਾਜਾ ਵੜਿੰਗ ਜਿੰਦਾਬਾਦ।
ਠੀਕ ਹੈ ਜੀ। ਸਰ, ਤੁਸੀਂ ਐਤਕੀ ਕੀ ਦੇਖਦੇ ਹੋ ਕਿ ਐਤਕੀ ਕਿਹਨੂੰ ਜ਼ਿਆਦਾ ਲੁਧਿਆਣੇ ਦੇ ਵਿੱਚ ਕਿਹੜੇ ਪੱਖ ਦੀ ਜ਼ਿਆਦਾ ਹਵਾ ਨਜ਼ਰ ਆ ਰਹੀ ਹੈ?
ਕਾਂਗਰਸ ਦੀ।
ਤੇ ਤੁਸੀਂ ਐਤਕੀ ਵੋਟ ਕਿਹਨੂੰ ਪਾਓਗੇ ਫਿਰ?
ਰਾਜਾ ਵੜਿੰਗ।
ਠੀਕ ਹੈ ਜੀ।
ਸਰ, ਤੁਸੀਂ ਐਤਕੀ ਕਿਹਨੂੰ ਵੋਟ ਪਾਓਗੇ?
aam aadmi party.
ਠੀਕ ਹੈ, ਤਾਂ ਮਤਲਬ ਤੁਹਾਨੂੰ aam aadmi party ਦੇ ਕੰਮ ਪਸੰਦ ਨੇ?
ਬਿਲਕੁਲ ਜੀ।
ਠੀਕ ਹੈ ਜੀ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਲੁਧਿਆਣੇ ਦੇ ਵਿੱਚ ਕਿਹੜੇ ਸਿਆਸੀ ਪੱਖ ਦੀ, ਮੂੰਹ ਦੱਸੀਏ ਜਾਂ ਦਿਖਾ ਕੇ ਦੱਸੀਏ?
ਮੂੰਹੋਂ ਹੀ।
ਦਿਖਾ ਕੇ ਦੱਸ ਦਈਏ?
ਜਿਵੇਂ ਤੁਹਾਨੂੰ ਠੀਕ ਲੱਗੇ।
ਦਿਖਾ ਵੀ ਖੋਲ ਕੇ। ਉਹ ਦੇਖੋ ਜੀ, 1 ਤਰੀਕ ਨੂੰ ਇਹਨਾਂ ਨੇ ਆਣਾ ਹੈ ਤੇ ਦੇਖੋ ਕੁਦਰਤੀ ਇੱਕ ਨਾ ਰੱਬ ਨਾਲ ਹੁੰਦਾ ਵਾ। ਕਿੱਦਾਂ ਨਾਲ ਹੈ? ਚੋਣ ਨਿਸ਼ਾਨ ਤਾਂ ਝਾੜੂ ਹੈ ਹੀ ਹੈ। ਜਿੰਨੀ ਇਹ ਪੋਲਿਟਿਕਸ ਦੇ ਵਿੱਚ ਮਤਲਬ ਕਿ ਕਰਪਸ਼ਨ ਸਾਫ਼ ਕਰ ਰਹੇ aam aadmi party ਵਾਲੇ, ਅਰਵਿੰਦ kejriwal ਜੀ ਨੇ ਸ਼ੁਰੂਆਤ ਕੀਤੀ ਸੀ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਸਫਾਈ ਕੀਤੀ। ਤੇ ਦੇਖੋ ਰੱਬੋਂ ਨੰਬਰ ਵੀ ਇੱਕ ਮਿਲਿਆ ਤੇ ਆਣਗੇ ਵੀ ਇੱਕ ਨੰਬਰ ਨੂੰ ਤੇ ਤਰੀਕ ਵੀ 1 ਜੂਨ ਦੀ ਹੈ, ਪਰ ਰਿਜ਼ਲਟ 4 ਜੂਨ ਨੂੰ ਆਣਾ ਹੈ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਐਤਕੀ ਕੀ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਕੁਛ ਨਹੀਂ ਕਹਿ ਸਕਦੇ ਜੀ, ਇੱਥੇ ਤਾਂ ਬਸ ਅਸੀਂ ਤਾਂ ਕਹਿੰਦੇ ਜਿਹੜੀ ਪਾਰਟੀ ਵੀ ਆਵੇ ਵਧੀਆ ਆਵੇ ਬਸ।
ਜੀ, ਤਾਂ ਤੁਸੀਂ ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ?
ਸਾਨੂੰ ਤਾਂ ਕਾਰੋਬਾਰ ਚਾਹੀਦਾ ਜੀ।
ਕਾਰੋਬਾਰ, ਫਿਰ ਤੁਸੀਂ ਉਹੀ ਨਾ ਕਿ ਕਿਹੜੇ ਸਿਆਸੀ ਧਿਰ ਨੂੰ ਮੁੱਖ ਰੱਖੋਗੇ?
ਅਸੀਂ ਕਿਸੇ ਨੂੰ ਮੁੱਖ ਨਹੀਂ ਰੱਖਦੇ, ਸਾਨੂੰ ਤਾਂ ਸਾਡਾ ਕੰਮਕਾਰ ਚੱਲਣਾ ਚਾਹੀਦਾ। ਤਾਂ ਰੇਹੜੀਆਂ ਫੜੀਆਂ ਲਾਉਂਦੇ ਆ, ਰੇਹੜੀਆਂ ਫੜੀਆਂ ਤਾਂ ਕਮਾ ਕੇ ਅਸੀਂ ਖਾਣਾ ਵਾ। ਵੀ ਜਿਹੜੀ ਵੀ ਪਾਰਟੀ ਆਵੇ ਵੀ ਰੇਹੜੀ ਫੜੀ ਵਾਲਿਆਂ ਨੂੰ ਵੀ ਰੋਟੀ ਪਾਣੀ ਦਾ ਰੁਜ਼ਗਾਰ ਮਿਲਣਾ ਚਾਹੀਦਾ ਵਾ।
ਤੇ ਐਤਕੀ ਫਿਰ ਕਿਹਨੂੰ ਵੋਟ ਪਾਉਣ ਦਾ ਸੋਚ?
ਕੁਛ ਨਹੀਂ ਕਹਿ ਸਕਦੇ ਜੀ, ਇਹ ਤਾਂ ਬੰਦ ਹੁਣ ਪਾਕਟ ਬੰਦ ਹੈਗੀ ਆ, ਬਾਅਦ ਚ ਦੇਖਾਂਗੇ ਕਿਹੜੀ ਖੋਲ੍ਹਣੀ ਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਨੂੰ ਤਾਂ ਮੈਡਮ ਰਾਜਾ ਵੜਿੰਗ ਦੀ ਲੱਗ ਰਹੀ ਹੈ ਜੀ।
ਤੇ ਤੁਸੀਂ ਐਤਕੀ ਫਿਰ ਵੋਟ ਕਿਹਨੂੰ ਪਾਓਗੇ?
ਰਾਜਾ ਵੜਿੰਗ ਨੂੰ ਪਾਣੀ ਹੈ ਜੀ।
ਠੀਕ ਹੈ ਜੀ। ਸਰ, ਤੁਸੀਂ ਐਤਕੀ ਕਿਹਨੂੰ ਫਿਰ ਵੋਟ ਪਾ ਰਹੇ ਹੋ?
ਦੇਖਦੇ ਹਾਂ, ਵੈਸੇ ਤਾਂ ਜਿਹੜੀ ਟੀਮ ਨੇ ਜ਼ਿਆਦਾ ਕੰਮ ਕੀਤਾ ਹੈਗਾ, ਜਿਸ ਤਰ੍ਹਾਂ ਆਪਣੇ ਵਾਰਡ ਨੰਬਰ ਹੁੰਦਾ ਜਿਹੜਾ, ਚੈੱਕ ਕਰਕੇ ਪਤਾ ਲੱਗ ਜਾਂਦਾ, ਜਿੱਦਾਂ ਆਪਣੇ ਮਿਊਨਿਸਪਲ ਕਾਰਪੋਰੇਸ਼ਨ 'ਚ ਕਿਹਨਾਂ ਨੇ ਕਿੰਨਾ ਕਿੰਨਾ ਸਾਥ ਦਿੱਤਾ, ਉਸ ਅਕੋਰਡਿੰਗ ਦੇਖ ਕੇ ਫਿਰ ਪਾ ਦਾਂਗੇ। ਵੈਸੇ ਤਾਂ ਮੇਨ ਕਾਂਗਰਸ ਨੂੰ ਪਾਵਾਂਗੇ।
ਤੁਸੀਂ ਓਕੇ, ਤੇ ਤੁਸੀਂ ਕਿੰਨਾ ਮੁੱਦਿਆਂ ਦੇ ਤਹਿਤ ਵੋਟ ਪਾਓਗੇ ਐਤਕੀ?
ਹਾਂਜੀ।
ਕਿੰਨਾ ਮੁੱਦਿਆਂ ਦੇ ਤਹਿਤ ਜਾਂ ਕਾਂਗਰਸ ਦੇ ਇਹੋ ਜਿਹੇ ਕਿਹੜੇ ਕੰਮ ਤੁਹਾਨੂੰ ਪਸੰਦ ਨੇ?
ਹਜੇ ਤਾਂ ਬਸ ਬੇਸਿਕਲੀ ਮੈਂ ਇੰਨਾ ਜ਼ਿਆਦਾ ਧਿਆਨ ਨਹੀਂ ਦੇ ਰਿਹਾ ਇਸ ਸਵਾਲ ਕਿ election ਵਾਲੇ 1 ਤਰੀਕ ਤੋਂ ਆਣਾ।
ਬਟ ਵੋਟ ਕਾਂਗਰਸ ਨੂੰ ਪਾਣੀ ਹੈ?
ਹਾਂ, ਬਸ।
ਠੀਕ ਹੈ ਜੀ, thank you. ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਰਾਜਾ ਵੜਿੰਗ।
ਤੇ ਤੁਸੀਂ ਐਤਕੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
ਰਾਜਾ ਵੜਿੰਗ ਨੂੰ ਪਾਵਾਂਗੇ ਜੀ।
ਤੇ ਕਾਂਗਰਸ ਦੇ ਕੋਈ ਇਹੋ ਜਿਹੇ ਮੁੱਦੇ ਜਿਹੜੇ ਜਿਨ੍ਹਾਂ ਨੂੰ ਮੁੱਖ ਰੱਖਦੇ ਹੋਏ ਐਤਕੀ ਕਾਂਗਰਸ ਨੂੰ ਵੋਟ ਪਾ ਰਹੇ ਹੋ?
ਮੈਡਮ, ਕਿਉਂਕਿ ਪਹਿਲਾਂ ਵੀ ਤਾਂ ਦੇਖਿਆ ਹੀ ਆ, ਇੱਦਾਂ ਤਾਂ aam aadmi party ਨੇ ਵੀ ਕਿਹਾ ਸੀਗਾ ਮੈਂ ਆਹ ਕਰ ਦੂੰਗਾ। ਹੁਣ ਮੈਂ ਪੋਸਟ ਗ੍ਰੈਜੂਏਸ਼ਨ ਆ, ਮੈਂ ਬਲਾਈਂਡ ਬੱਚਿਆਂ ਨੂੰ ਪੜ੍ਹਾਉਣ ਦੀ ਡਿਗਰੀ ਕੀਤੀ, ਮੈਂ ਆਵਾਜ਼ਾਂ ਮਾਰਦਾ ਪਿਆ। ਜਦੋਂ ਕੁਝ ਹੋਣਾ ਸੀਗਾ, bhagwant mann ਦੀ ਸਰਕਾਰ ਆ ਗਈ, ਉੱਥੇ ਹੀ ਸਾਡੇ ਟੀਚਰਾਂ ਤੇ ਇਹਨਾਂ ਨੇ ਰੋਕ ਲਾਤੀ। ਤੇ ਬਾਅਦ 'ਚ ਟੈਂਕੀਆਂ ਤੇ ਪਹੁੰਚ ਜਾਂਦੇ, ਸਰਕਾਰ ਕੋਈ ਵੀ ਆ ਜਾਵੇ ਵੀ ਟੈਂਕੀਆਂ ਤੇ ਪਹੁੰਚ ਜਾਓ, ਵੀ ਉੱਥੇ ਅਧਿਆਪਕ ਬੈਠੇ ਆ, ਪਰ ਹੱਲ ਕੋਈ ਨਹੀਂ। ਰਾਜਾ ਵੜਿੰਗ ਨੂੰ ਵੀ ਮੌਕਾ ਦੇਵਾਂਗੇ, ਕਿਉਂਕਿ ਸਾਡੇ ਹੈਗੇ ਸੀਗੇ ਮਹੱਲੇ ਦੇ 4-5 ਕੰਮ ਉਹਨਾਂ ਨੇ ਕਰਾਏ ਆ। ਸੋ ਇਸ ਕਰਕੇ ਇਹਨਾਂ ਤੇ ਆਸ ਹੈ ਹੀ ਨਹੀਂ। ਜਿਹੜੀ ਸੀਐਮ ਦੀ ਕੁਰਸੀ ਆ, ਇਹਨੂੰ ਬਾਅਦ 'ਚ ਹੱਥ ਘੜੀਆਂ ਜਕੜ ਲੈਂਦੀਆਂ ਨੇ, ਬਸ ਇੱਕ ਵਾਰੀ ਬਹਿ ਗਏ। ਜਿਹੜਾ bhagwant mann ਕਹਿੰਦਾ ਸੀ ਕਿ ਮੇਰਾ ਹਰਾ ਪੈਨ ਇੱਦਾਂ ਦਾ ਵਾ ਜਿਹਦੇ ਤੇ ਮੈਂ ਸਾਈਨ ਕਰਾਂ ਕਿਸੇ ਦੇ ਘਰ ਦਾ ਚੁੱਲ੍ਹਾ ਜਲੂਗਾ, ਉਹਦਾ ਚੁੱਲ੍ਹੇ ਬੁਝਾਉਂਦਾ ਪਿਆ। ਇਸ ਤਾਂ ਵਿਸ਼ਵਾਸ ਕਰਦੇ ਨੇ। ਜਿਹਨੇ ਕਿਸਾਨਾਂ ਦੀ ਗੋਲੀਆਂ ਮਰਵਾਤੀਆਂ, ਉਹ ਬੰਦਾ ਕੀ ਕਰੂਗਾ? ਸਭ ਕੁਝ ਚੱਲ ਹੀ ਦਿੱਲੀ ਤੋਂ ਰਿਹਾ ਸਾਰਾ ਕੁਝ, ਪੰਜਾਬ ਲਈ ਤਾਂ ਖੜ੍ਹ ਹੀ ਨਹੀਂ ਸਕਦੇ ਕਦੀ।
ਜੀ, ਠੀਕ ਹੈ।
ਠੀਕ ਹੈ ਜੀ। ਤਾਂ ਤੁਹਾਨੂੰ ਕੀ ਲੱਗਦਾ ਕਿ ਐਤਕੀ ਲੁਧਿਆਣੇ ਦੇ ਵਿੱਚ ਕਿਹਦੇ ਸਿਆਸੀ ਪੱਖ ਦੀ ਹਵਾ ਨਜ਼ਰ ਜ਼ਿਆਦਾ ਆ ਰਹੀ ਹੈ ਤੇ ਕੌਣ ਜਿੱਤ ਸਕਦਾ ਹੈ?
ਦੇਖੋ, ਸਿਆਸੀ ਪੱਖ ਦੀ ਹਵਾ ਕੀ ਦੱਸੀਏ ਜੀ, ਅੱਜ ਕੱਲ੍ਹ ਦੇ ਕੈਂਡੀਡੇਟਾਂ ਦਾ ਆਪਣਾ ਕੋਈ ਵਜੂਦ ਨਹੀਂ ਹੈਗਾ। ਬੀਜੇਪੀ ਨੇ ਪੰਜਾਬ ਲਈ ਅੱਜ ਤੱਕ ਕੁਝ ਕੀਤਾ ਨਹੀਂ। ਬਿੱਟੂ ਜੀ, ਜਿਨ੍ਹਾਂ ਦੇ ਦਾਦਾ ਜੀ ਨੇ ਪੰਜਾਬ ਲਈ ਕੁਰਬਾਨੀਆਂ ਦਿੱਤੀ, ਉਹ ਬੀਜੇਪੀ ਵੱਲ ਚਲੇ ਗਏ। ਉਹਨਾਂ ਦਾ ਮੌਜੂਦਾ ਆਪ ਦਾ ਕੋਈ ਸਟੈਂਡ ਹੈ ਨਹੀਂ। ਅੱਜ ਕੱਲ੍ਹ ਤਾਂ ਸਾਨੂੰ ਪੰਜਾਬ ਦੇ ਵਿੱਚ ਵੋਟਾਂ ਦੇ ਵਿੱਚ ਨੋਟਾ ਹੀ ਨਜ਼ਰ ਆਉਂਦਾ, ਹੋਰ ਤਾਂ ਕੁਝ ਨਜ਼ਰ ਹੀ ਨਹੀਂ ਆਉਂਦਾ। ਜਿਹੜੇ ਬੇਰੋਜ਼ਗਾਰ ਨੇ, ਉਹਨਾਂ ਲਈ ਰੋਜ਼ਗਾਰ ਹੈ ਨਹੀਂਗਾ। ਜਿਹੜੇ ਵਪਾਰੀ ਆ, ਉਹ ਵਪਾਰ ਤੋਂ ਪਰੇਸ਼ਾਨ ਨੇ, ਉਹਨਾਂ ਦਾ ਵਪਾਰ ਬੰਦ ਹੋਇਆ ਪਿਆ। ਹਰ ਇੱਕ ਬੰਦਾ ਆਪਣੇ ਲੈਵਲ ਤੇ ਕਿਤੇ ਨਾ ਕਿਤੇ ਪਰੇਸ਼ਾਨ ਜ਼ਰੂਰ ਹੈਗਾ। ਜੇ ਆਪਾਂ ਗੱਲ ਕਰੀਏ ਆਪਣੀ ਨਵੀਂ ਆਈ aam aadmi party ਦੀ, ਜਿੱਥੇ ਇਹਨਾਂ ਨੇ, ਜੇ ਮੈਂ ਕਹਿੰਦਾ ਜੀ, ਬਿਜਲੀ ਦੀਆਂ ਯੂਨਿਟਾਂ ਮਾਫ ਕਰਤੀਆਂ, ਨਾਲ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਗਿਆ। ਆਪਾਂ ਅੱਜ ਕੱਲ੍ਹ ਦੇ ਸਮਾਂ ਦੇ ਵਿੱਚ ਜਿਸ ਹਿਸਾਬ ਨਾਲ ਦੇਖ ਰਹੇ ਹਾਂ, ਜਿਸ ਹਿਸਾਬ ਦੇ ਨਾਲ ਪੰਜਾਬ ਤਰੱਕੀ ਦੀ ਰਾਹ ਤੋਂ ਪਿੱਛੇ ਨੂੰ ਆ ਰਿਹਾ, ਇਸ ਟਾਈਮ ਤਾਂ ਪੰਜਾਬ ਦੀ ਰਾਜਨੀਤੀ ਬਾਰੇ ਕੁਝ ਕਹਿਣਾ ਹੀ।
ਰੰਗਲੇ ਪੰਜਾਬ ਦਾ ਵਾਅਦਾ ਸੀਗਾ bhagwant mann.
ਆ ਰੰਗਲੇ ਪੰਜਾਬ ਦਾ ਵਾਅਦਾ ਹੋਇਆ ਤਾਂ ਜੀ ਪੂਰਾ, ਠੇਕੇ ਥਾਂ ਥਾਂ ਤੇ ਖੁੱਲ ਗਏ। ਮੇਰੇ ਗਲੀ ਵਾਲਾ ਮੋੜ ਸੀਗਾ ਜੀ ਇੱਕ, ਉਸ ਗਲੀ ਵਾਲੇ ਮੋੜ ਨੂੰ ਨਾ ਪਹਿਲਾਂ ਗੁਰਦੁਆਰਾ ਹੁੰਦਾ ਸੀ। ਉਹ ਅਸੀਂ ਜਦੋਂ ਕਿਸੇ ਰਿਸ਼ਤੇਦਾਰ ਨੂੰ ਦੱਸਦੇ ਸੀ ਨਾ, ਬਾਹਰੋਂ ਰਿਸ਼ਤੇਦਾਰ ਹੁੰਦਾ ਸੀ, ਅਸੀਂ ਉਹਨੂੰ ਕਹਿੰਦੇ ਸੀ ਜਿਹੜਾ ਗੁਰਦੁਆਰੇ ਤੋਂ ਸੱਜੇ ਪਾਸੇ ਮੁੜ ਜਾਓ। ਹੁਣ ਸਾਨੂੰ ਦੱਸਣਾ ਸੌਖਾ ਹੋ ਗਿਆ, ਪਹਿਲੇ ਮੋੜ ਤੇ ਆਉਂਗੇ ਉਹ ਠੇਕਾ, ਉਸ ਤੋਂ ਬਾਅਦ ਖੱਬੇ ਮੁੜੋਗੇ ਨਾਲ ਹੀ ਠੇਕਾ, ਉਸ ਤੋਂ ਬਾਅਦ ਸਾਡਾ ਘਰ ਹੈ ਜੀ। ਇਹ ਇੰਨਾ ਕੁ ਰੰਗਲਾ ਪੰਜਾਬ bhagwant mann ਜੀ ਨੇ ਬਣਾਇਆ। ਅੱਜ ਕੱਲ੍ਹ ਜਿਹੜੇ bhagwant mann ਜੀ ਵਾਅਦੇ ਕਰਦੇ ਸੀ ਵੀ ਕਦੇ ਆ ਨਹੀਂ ਨਹੀਂ ਆ ਵੀਆਈਪੀ ਕਲਚਰ ਖਤਮ ਹੋ ਜਾਊਗਾ, ਵੀਡੀਓ ਦੇਖੀ ਜੀ, ਟੂ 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 ਚੱਲ ਰਹੀ ਹੈ। ਕੀ ਕਰਾਂਗੇ ਆਪਾਂ ਜਿਹੜੇ ਵਾਅਦੇ ਦਾ? ਇਹ ਮੈਨੂੰ ਤਾਂ ਲੱਗਦਾ ਹੈ ਜਿੰਨੇ ਵੀ ਵਾਅਦੇ ਲੀਡਰ ਕਰਦੇ ਨੇ ਅਸਮਾਨ 'ਚ ਹੀ ਰਹਿ ਜਾਂਦੇ, ਧਰਤੀ ਤੇ ਕਿਉਂ ਨਹੀਂ ਆਉਂਦੇ? ਜਦੋਂ ਇਹ ਲੀਡਰ ਬਣ ਜਾਂਦੇ ਨੇ ਉਦੋਂ ਤਾਂ ਅਸਮਾਨ 'ਚ ਪਹੁੰਚ ਜਾਂਦੇ ਨੇ। ਗੱਲਾਂ ਤਾਂ ਜੀ ਆਮ ਆਦਮੀ ਵਾਲੀਆਂ ਕਰਦੇ ਨੇ, ਆਮ ਆਦਮੀ ਵਾਲੀਆਂ ਗੱਲਾਂ ਤਾਂ ਹੁਣ ਕੋਈ ਬਚੀਆਂ ਹੀ ਨਹੀਂ ਜੀ। ਹੁਣ ਉਮੀਦ ਕੀ ਕਰੀਏ ਜੀ ਰੰਗਲੇ ਪੰਜਾਬ ਦੀ? ਗਲੀ 'ਚ ਚੈਨਾ ਖੋ ਕੇ ਲੈ ਜਾਂਦੇ ਨੇ ਕੁਝ, ਕਦੇ ਕੋਈ ਨਸ਼ਾ ਵੇਚਦਾ, ਨਸ਼ਾ ਵਿਕਣਾ ਵੱਧ ਗਿਆ, ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ। 5 ਮਿੰਟਾਂ 'ਚ ਐਮਐਸਪੀ ਮਿਲਦੀ ਸੀ, 5 ਮਿੰਟ ਤਾਂ ਛੱਡੋ ਜੀ, ਅੱਜ ਕਿਸਾਨਾਂ ਨੂੰ ਬੈਠੇ ਨੂੰ 5 ਮਹੀਨੇ ਹੋ ਗਏ, ਕਿਸੇ ਨੇ ਸਾਰ ਲਈ?
ਜੀ, ਤਾਂ ਫਿਰ ਤੁਸੀਂ ਐਤਕੀ ਕਿੰਨਾ ਕਿੰਨਾ ਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਦੇਖੋ, ਜਿਹੜਾ ਕਿ ਸੂਝਵਾਨ ਆ, ਜਿਹੜਾ ਕਿ ਪੰਜਾਬ ਦਾ ਸੂਝਵਾਨ ਨੌਜਵਾਨ ਆ, ਉਹ ਸੋਚ ਸਮਝ ਕੇ ਵੋਟ ਪਾਊਗਾ। ਵੈਸੇ ਤਾਂ ਜੀ ਹਾਲੇ ਫਿਲਹਾਲ ਦੇਖ ਰਹੇ ਆ ਇਹਨਾਂ ਕੈਂਡੀਡੇਟਾਂ ਦੇ ਵਿੱਚੋਂ ਕਈ, ਹਰ ਬੰਦਾ ਦੇਖੋ ਜੀ, ਜਦੋਂ ਦਾ ਹੁੰਦੇ election ਉਦੋਂ ਤਾਂ ਜੀ ਸਾਡੇ ਕੋਲ ਆਉਂਦੇ ਨੇ, ਚੰਨ ਵੀ ਤੋੜ ਕੇ ਲਿਆਉਣ ਨੂੰ ਮਨਜ਼ੂਰ ਨੇ। ਅੱਜ ਕਿਸੇ ਲੀਡਰ ਨੂੰ ਕਹੋ ਜੀ ਆ ਜੀ ਸਾਡੀ ਗਲੀ ਵਾਲੀ ਸੜਕ ਨਹੀਂ ਬਣੀ, ਉਹ ਕਹਿੰਦਾ ਹੁਣੇ ਹੀ ਕੋਈ ਗੱਲ ਨਹੀਂ, ਸਾਨੂੰ ਵੋਟ ਪਾਓ, ਬਣਾ ਕੇ ਦਿਆਂਗੇ। ਜਦੋਂ ਵੋਟਾਂ ਪੈ ਜਾਂਦੀਆਂ ਉਸ ਤੋਂ ਬਾਅਦ ਕੋਈ ਨਜ਼ਰ ਨਹੀਂ ਆਉਂਦਾ। ਦੇਖਾਂਗੇ, ਲੁਧਿਆਣੇ ਦੀ ਜਨਤਾ ਬਹੁਤ ਸਮਝਦਾਰ ਆ, ਸੋਚ ਸਮਝ ਕੇ ਵੋਟ ਪਾਊਗੀ, ਜਿਹਨੂੰ ਵੀ ਪਾਊਗੀ ਬਿਲਕੁਲ ਰਾਈਟ ਪਾਊਗੀ।
ਠੀਕ ਹੈ,
ਬਾਕੀ ਰੰਗਲੇ ਪੰਜਾਬ ਦੀ ਉਦਾਹਰਣ ਇੱਕ ਹੈਗੀ ਆ ਭਾਨਾ ਸਿੱਧੂ, ਜਿਹੜਾ ਸਹੀ ਕਰਦਾ ਸੀ, ਠੋਕਦਾ ਨਾ, ਆਹ ਹਾਲ ਆ।
ਠੀਕ। ਤੁਸੀਂ ਐਤਕੀ ਵੋਟ ਕਿਹਨੂੰ ਪਾ ਰਹੇ ਹੋ ਫਿਰ?
ਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ।
ਕਿੰਨਾ ਮੁੱਦਿਆਂ ਦੇ ਤਹਿਤ ਤੁਸੀਂ aam aadmi party ਨੂੰ ਵੋਟ ਪਾ ਰਹੇ ਹੋ?
ਮੁੱਦੇ ਇਹੀ ਹੈ ਜੀ, ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ ਤੇ ਬਾਕੀ ਜੋ ਵੀ
ਆਪਣਾ ਅਸ਼ੋਕ ਪ੍ਰੈਸ਼ਰ ਪੱਪੀ ਦੀ ਵੱਡੇ ਹਸਪੀਟਲ ਲੈ ਕੇ ਆਣਗੇ, ਸਕੂਲ ਲੈ ਕੇ ਆਣਗੇ, ਵਧੀਆ ਕੰਮ ਕਰਨਗੇ, ਲੋਕ ਸਭਾ 'ਚ ਆਵਾਜ਼ ਉਠਾਉਣਗੇ ਸਾਡੇ ਲੁਧਿਆਣਾ ਵਾਸੀਆਂ ਦੀ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਇਹ ਸਾਰੇ ਬਰਾਬਰ ਹੀ ਚੱਲ ਰਹੇ ਆ ਇਸ ਟਾਈਮ ਤੇ, ਕੋਈ ਇੱਕ ਇਕੁਅਲ ਨਹੀਂ ਆਪਾਂ ਕਹਿ, ਇੱਕ ਬੰਦਾ ਨਹੀਂ ਕਹਿ ਸਕਦੇ ਅੱਗੇ ਚੱਲ ਰਿਹਾ। ਇੱਕ ਦੋ ਬੰਦੇ ਜਿਹੜੇ ਹੈ, ਜਾਂ ਕਾਂਗਰਸ ਹੈ ਜਾਂ ਆਪ ਹੈ, ਇਹ ਦੋਨਾਂ 'ਚ ਹੀ ਟੱਕਰ ਲੱਗਦੀ ਹੈ।
ਤੇ ਤੁਸੀਂ ਐਤਕੀ ਫਿਰ ਕਿਹਨੂੰ ਵੋਟ ਪਾ ਰਹੇ ਹੋ?
ਇਹ ਤੇ ਇੰਡੀਵਿਜੂਅਲ ਫੈਸਲਾ ਹੁੰਦਾ।
ਪਰ ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਫਿਰ ਵੋਟ ਪਾ ਰਹੇ ਹੋ?
ਇਹ ਤੇ ਆਪਣੀ ਕੰਸਲਟੈਂਸੀ ਦਾ ਚ ਦੇਖਣਾ ਜੀ, ਕੋਈ ਟ੍ਰੈਫਿਕ ਦੀ ਸਮੱਸਿਆ ਹੈ, ਕੁਝ ਪੋਲਿਊਸ਼ਨ ਹੈ ਜਾਂ ਕੋਈ ਟ੍ਰੈਫਿਕ, ਕੋਈ ਵੀ ਚੀਜ਼ਾਂ ਇਹੋ ਜਿਹੀਆਂ ਨੇ, ਉਹ ਆਪਣੀ ਸਿਟੀ ਦੇ ਅਕੋਰਡਿੰਗ ਹੀ ਆਪਾਂ ਦੇਖ ਕੇ ਪਾਉਂਦੇ ਹਾਂ। ਜਿਹੜਾ ਬੰਦਾ ਸਾਨੂੰ ਇਸ ਅਕੋਰਡਿੰਗਲੀ ਠੀਕ ਲੱਗੇਗਾ, ਉਹਨੂੰ ਹੀ ਪਾਵਾਂਗੇ। ਇਹ ਕੋਈ ਪਾਰਟੀ ਵਾਈਜ਼ ਕੋਈ ਐਦਾਂ ਨਹੀਂ ਹੈ ਕਿ ਮੈਂ ਪਾਰਟਿਕੂਲਰ ਕਾਂਗਰਸ ਨੂੰ ਪਾਣੀ ਹੈ ਜਾਂ ਉਹਨੂੰ ਪਾਣੀ ਹੈ।
ਠੀਕ ਹੈ ਜੀ।
ਜੋ ਆਪਣੇ ਮਨ ਦੇ ਵਿੱਚ ਹੈ ਕਿ ਜਿਹੜਾ ਬੰਦਾ ਲੋਕਲ ਲੈਵਲ ਤੇ ਹੈ, ਜਿਹੜਾ ਲੋਕਲ ਬੰਦਿਆਂ ਦੀ ਮੁੱਦੇ ਨੂੰ ਚੱਕੇ, ਉਸ ਨੂੰ ਦੇਖ ਕੇ ਹੋਇਆ ਇਸ ਵਾਰ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ ਜਾਂ ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਜ਼ਿਆਦਾ ਤਾਂ ਝਾੜੂ ਦੀ ਹੋਈ ਹੈ।
ਤੇ ਤੁਸੀਂ ਐਤਕੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
ਝਾੜੂ ਨੂੰ।
ਠੀਕ ਹੈ ਜੀ। ਤਾਂ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਸਭ ਠੀਕ ਹੈ ਜੀ, ਵੈਸੇ ਕਾਂਗਰਸ ਦਾ ਵੀ ਜ਼ੋਰ ਹੈ।
ਫਿਰ ਤੁਸੀਂ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ
ਉਹਦੇ ਹੁਣ ਉੱਥੇ ਜਾ ਕੇ ਪਤਾ ਲੱਗੇਗਾ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਂ ਇੰਟਰਸਟਿਡ ਹੀ ਨਹੀਂ ਇਹਨਾਂ ਚੀਜ਼ਾਂ।
ਪਰ ਬੰਦੇ ਨੇ ਵੋਟ ਪਾਣੀ ਹੁੰਦੀ ਹੈ ਤਾਂ ਉਹ ਕਿੰਨਾ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਵੋਟ ਪਾਏਗਾ?
ਦੇਖੋ, ਪਤਾ ਨਹੀਂ ਮੈਮ, ਬੰਦਾ ਫਿਲਹਾਲ ਤਾਂ ਕੁਝ ਕਹਿ ਨਹੀਂ ਸਕਦੇ, ਬਾਕੀ
ਤੁਸੀਂ ਫਿਰ ਐਤਕੀ ਵੋਟ ਪਾਉਣ ਦਾ ਕਿਹਨੂੰ ਸੋਚ ਰਹੇ ਹੋ?
ਮੋਦੀ ਨੂੰ ਹੀ ਪਾਵਾਂਗੇ ਮੈਮ, ਮੋਦੀ ਕਰੇਗਾ ਤਾਂ ਕੁਝ ਵਧੀਆ ਹੈਗਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ ਜਾਂ ਤੁਸੀਂ ਕਿਹੜੇ ਸਿਆਸੀ ਪੱਖ ਨੂੰ ਮੁੱਖ ਰੱਖਦੇ ਹੋਏ ਵੋਟ ਪਾਓਗੇ?
ਸਾਡੇ ਤੇ ਗਵਾਂਢ ਪੱਪੀ ਸ਼ਾਹਪੁਰੀਆ ਹੈਗਾ ਜੀ, ਐਮਐਲਏ ਝਾੜੂ ਵਾਲਾ।
ਤਾਂ ਮਤਲਬ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ ਐਤਕੀ?
ਅਸੀਂ ਵੋਟ ਪੱਪੀ ਨੂੰ ਪਾਵਾਂਗੇ ਜੀ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਦੇਖੋ ਜੀ, ਮੈਨੂੰ ਤਾਂ bhagwant mann ਦੀ ਲੱਗਦੀ।
ਠੀਕ ਹੈ, ਤੇ ਤੁਸੀਂ ਫਿਰ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ ਐਤਕੀ?
ਮੈਂ ਤਾਂ bhagwant mann ਪਾਣੀ ਜੀ।
ਕਿੰਨਾ ਮੁੱਦਿਆਂ ਦੇ ਤਹਿਤ ਵੋਟ ਪਾ ਰਹੇ ਹੋ? ਕਿਉਂਕਿ ਜਿਹੜੀ ਹੁਣ ਕਾਰਗੁਜ਼ਾਰੀ ਚੱਲ ਰਹੀ ਹੈ ਭਗਵੰਤ ਮਾਨ ਦੀ, ਜਾਂ ਤੁਸੀਂ ਉਹਨਾਂ ਦੇ ਵਿੱਚੋਂ ਕਿਹੜੇ ਕੰਮਾਂ ਨੂੰ ਇਹੋ ਜਿਹਿਆਂ ਨੂੰ ਸਪੋਰਟ ਕਰਦੇ ਹੋ ਕਿ ਤੁਸੀਂ ਵੋਟ ਉਹਨਾਂ ਨੂੰ ਪਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲੀ ਸਪੋਰਟ ਤਾਂ ਇਹ ਹੈ ਕਿ ਜਿਹੜੀਆਂ ਵੀ ਦੂਸਰੀਆਂ ਪਾਰਟੀ ਸੀਗੀਆਂ, ਉਹ ਪਹਿਲਾਂ ਕੀ ਕਰਦੀਆਂ ਸੀ ਕਿ ST OBC ਵਾਲਿਆਂ ਨੂੰ ਹੀ ਬਿਜਲੀ ਫ੍ਰੀ ਦੇਣੀ। ਭਗਵੰਤ ਮਾਨ ਸਰਕਾਰ ਆਈ, ਉਹਨੇ ਸਾਰਿਆਂ ਨੂੰ ਕਿਹਾ ਜੀ 600 ਯੂਨਿਟ ਤੱਕ ਸਾਰਿਆਂ ਨੂੰ ਫ੍ਰੀ ਹੈ, ਉਹਨੇ ਸਭ ਬਰਾਬਰ ਕਰਤੇ। ਤੇ ਇਸ ਤੋਂ ਵੱਡੀ ਵੱਡੀ ਗੱਲ ਹੋਰ ਕੀ ਚਾਹੀਦੀ? ਉਹਨੇ ਸਭ ਕੁਝ ਬਰਾਬਰ ਕਰਤਾ ਨਾ ਜੀ, ਇਸ ਕਰਕੇ ਮੇਰੀ ਵੋਟ ਭਗਵੰਤ ਮਾਨ ਨੂੰ ਜਾਣੀ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਕੁਝ ਕਹਿ ਨਹੀਂ ਸਕਦੇ ਜੀ।
ਤੇ ਫਿਰ ਐਤਕੀ ਵੋਟ ਪਾਉਣ ਦਾ ਕਿਹਨੂੰ ਸੋਚਿਆ ਜਾ ਰਿਹਾ?
ਜਿਹਨੂੰ ਕਹੋਗੇ ਪਾ ਦਾਂਗੇ ਜੀ।
ਨਹੀਂ, ਬਟ ਤੁਹਾਡੇ ਆਪਣੇ ਮੁੱਦੇ ਨੇ।
ਹਾਂਜੀ।
ਤੁਹਾਡੇ ਆਪਣੇ ਮੁੱਦੇ ਨੇ।
ਸ਼੍ਰੋਮਣੀ akali dal ਨੂੰ ਪਾਵਾਂਗੇ।
ਠੀਕ ਹੈ ਜੀ, thank you. ਤੇ ਐਤਕੀ ਫਿਰ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਲੁਧਿਆਣੇ ਦੇ ਵਿੱਚ ਕੀ ਦੇਖ ਰਹੇ ਹੋ ਕਿ ਕੌਣ ਜਿੱਤ ਸਕਦਾ ਹੈ?
ਬੀਜੇਪੀ।
ਤੇ ਤੁਸੀਂ ਐਤਕੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
ਬੀਜੇਪੀ ਨੂੰ ਪਾਵਾਂਗੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
Aam aadmi ਦਾ ਹੀ ਹੈ ਜ਼ੋਰ ਜੀ ਜ਼ਿਆਦਾ।
ਤੇ ਤੁਸੀਂ ਐਤਕੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
Aam aadmi ਨੂੰ ਜੀ।
ਠੀਕ ਹੈ। ਅੰਕਲ, ਤੁਸੀਂ ਕਿਹਨੂੰ ਐਤਕੀ ਵੋਟ ਪਾਉਣ ਦਾ ਸੋਚ ਰਹੇ ਹੋ?
Aam aadmi ਨੂੰ।
ਅੰਕਲ, ਤੁਹਾਡੇ ਕੀ ਵਿਚਾਰ ਨੇ ਜਾਂ ਤੁਸੀਂ ਐਤਕੀ ਕਿੰਨਾਂ ਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਬੇਟਾ, ਮੈਂ ਵੋਟ ਜਿਹਨੂੰ ਵੀ ਪਾਉਂਗਾ, ਦੱਸਣਾ ਨਹੀਂ ਕਿਹਨੂੰ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ?
ਦੇਖੋ, ਪਤਾ ਕੀ ਹੈ ਬੇਟਾ, ਮਨ 'ਚ ਸੋਚਿਆ ਕਿਹਨੂੰ ਵੋਟ ਪਾਣੀ ਹੈ, ਜਿਹਨੂੰ ਪਾਣੀ ਹੈ, ਆਪਾਂ ਕਾਹਨੂੰ ਡਿਕਲੇਅਰ ਕਰਨੀ ਹੈ ਕਿਸੇ ਦੀ ਨਾਲ ਦੁਸ਼ਮਣੀ।
ਬਟ ਆਪਾਂ ਮੁੱਦੇ ਤਾਂ ਦੱਸ ਸਕਦੇ ਨਾ ਕਿ ਸਾਡੇ ਮੁੱਦੇ ਕਿਹੜੇ ਅਹਿਮ ਨੇ।
ਜਿਹਨੇ ਕੰਮ ਕੀਤੇ ਹੈ, ਉਹਨੂੰ ਹੀ ਪਾਵਾਂਗੇ।
ਠੀਕ। ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਦੇਖੋ, ਜਿਹੜੀ ਅਸਲੀਅਤ ਆ ਉਹ ਤਾਂ ਇਹ ਹੈ ਕਿ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਬੀਜੇਪੀ ਦੀ ਦੇਣ ਹੈ। ਬੀਜੇਪੀ ਤਾਂ ਇੱਥੇ ਜਿੱਤ ਨਹੀਂ ਸਕਦੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਇੱਥੇ ਹੋ ਸਕਦਾ ਆਪ ਵਾਲਾ ਕੈਂਡੀਡੇਟ ਸੀਟ ਲੈ ਜਾਵੇ।
ਤੇ ਤੁਸੀਂ ਐਤਕੀ ਫਿਰ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਮੈਂ ਤਾਂ ਆਪ ਨੂੰ ਹੀ ਪਾਉਂਗਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਲੁਧਿਆਣੇ ਦੇ ਵਿੱਚ ਕੌਣ ਜਿੱਤ ਸਕਦਾ ਹੈ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਡਮ, ਸਰ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ ਹੈਗੇ।
ਤੇ ਤੁਸੀਂ ਫਿਰ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ?
ਅਸੀਂ ਬੀਜੇਪੀ ਨੂੰ।
ਠੀਕ ਹੈ ਜੀ। ਤਾਂ ਅੱਜ ਅਸੀਂ ਮੌਜੂਦ ਸੀਗੇ ਸ਼ਹਿਰ ਲੁਧਿਆਣਾ ਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਲੁਧਿਆਣਾ ਵਾਸੀਆਂ ਦੇ 2024 ਦੀਆਂ ਲੋਕ ਸਭਾ ਚੋਣਾਂ ਨੂੰ ਅਹਿਮ ਰੱਖਦੇ ਹੋਏ ਕੀ ਵਿਚਾਰ ਨੇ ਤੇ ਨਾਲ ਹੀ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਿਹੜੇ ਸਿਆਸੀ ਪੱਖ ਤੇ ਨਾਲ ਦੀ ਨਾਲ ਕਿਹੜੇ ਮੁੱਦਿਆਂ ਨੂੰ ਅਹਿਮ ਰੱਖ ਕੇ ਐਤਕੀ ਵੋਟ ਪਾਣਗੇ। ਤੇ ਅਜਿਹੀਆਂ ਹੋਰ ਇਸ ਤਰ੍ਹਾਂ ਦੇ ਸਰਵੇਸ ਤੇ ਇਸ ਤਰ੍ਹਾਂ ਦੀ ਵੀਡੀਓਜ਼ ਦੇ ਲਈ ਬਣੇ ਰਹੋ vasda punjab ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।